ਆਫਿਸ ਦੇ ਬਾਹਰ ਲਗਾਇਆ ਹੋਇਆ ਆ। ਜਦੋਂ ਮੈਂ ਸਵੇਰੇ ਆਈ ਹਾਂ, ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਵੀ ਇੱਧਰ ਦੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ, ਤੁਸੀਂ ਇਹ ਰਸਤਾ ਨਾ ਬਲੋਕ ਕਰੋ, ਓਨਾ ਕੁ ਰਸਤਾ ਛੱਡ ਦਿਓ, ਬਾਕੀ ਤੁਸੀਂ ਆਪਣਾ ਧਰਨਾ ਪੀਸਫੁੱਲੀ ਲਗਾ ਸਕਦੇ ਹੋ। ਕੋਈ ਰੋਕ ਟੋਕ ਨਹੀਂ ਸੀ ਇਹਨਾਂ ਨੂੰ। ਪਰ ਇਹਨਾਂ ਨੇ ਮੈਨੂੰ ਕਿਹਾ, ਮੈਡਮ ਤੁਸੀਂ ਆਫਿਸ ਚਲੇ ਜਾਓ, ਅਸੀਂ ਇੰਨਾ ਕੁ ਰਸਤਾ ਛੱਡ ਦਾਂਗੇ, ਤੁਹਾਡੀ ਜਿਹੜੀ ਗੱਡੀ ਆਉਣ ਜਾਣੇ ਦੀ ਪਬਲਿਕ ਦੀ ਔਰ ਤੁਹਾਡੀ ਹੋ ਜਾਊਗੀ।
ਇਹ ਚੀਜ਼ਾਂ ਔਨ ਰਿਕਾਰਡ ਕੱਢ ਸਕਦੇ ਹੋ, ਇਹ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ। ਜਦੋਂ ਮੈਡਮ ਆਉਂਦੀ ਆ, ਅਸੀਂ ਹੱਥ ਬੰਨ੍ਹੇ ਆ ਉਹਦੇ ਮੂਹਰੇ ਵੀ ਮੈਮ ਜੀ ਤੁਸੀਂ ਸਾਡੇ ਬੱਚਿਆਂ ਵਰਗੇ ਹੋ, ਸਾਡੀਆਂ ਭੈਣਾਂ ਵਰਗੇ ਹੋ, ਵੀ ਆਪਾਂ ਨੇ ਐਦਾਂ ਦੇ ਚੱਕਰ 'ਚ ਨਹੀਂ ਪੈਣਾ ਹੈਗਾ। ਤਾਂ ਮੈਡਮ ਦਾ ਇੱਕ ਜਿਹੜਾ ਉਹ ਰੂਪ ਸੀਗਾ ਉਹ ਸ਼ਾਇਦ, ਕਿਉਂਕਿ ਕਾਫੀ ਵਾਰ ਉਹਨਾਂ ਨੂੰ ਮੈਂ ਮਿਲਿਆ, ਉਹ ਫਸਟ ਟਾਈਮ ਉਹਨਾਂ ਦਾ ਦੇਖਣ ਨੂੰ ਮਿਲਿਆ। ਉਹ ਅੜੀ ਕਰ ਰਹੇ ਸੀ ਕਿ ਤੁਸੀਂ ਹੁੰਦੇ ਕੌਣ ਹੋ ਮੈਨੂੰ ਰੋਕਣ ਵਾਲੇ। ਬਾਰ-ਬਾਰ ਇੱਕ ਗੱਲ ਤੇ ਕਹਿ ਰਹੇ ਸੀ, ਮੈਨੂੰ ਰੋਕ ਤੁਸੀਂ ਕਿਵੇਂ ਲਾਉਂਗੇ।
ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾਤਾ। ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਅਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ। ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਫਿਰ ਇਹਨਾਂ ਨੇ ਜਦੋਂ ਗੱਡੀ ਦੇ ਅੱਗੇ ਲੰਮੇ ਪੈ ਗਏ ਅਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ, ਤਾਂ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ, ਮੇਰਾ ਜੂੜਾ ਤੱਕ ਇਹਨਾਂ ਨੇ ਪੱਟਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ। ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ।
ਉਹਨਾਂ ਦੇ ਬਈ ਇੱਕ ਡਰਾਈਵਰ ਨੇ, ਉਹਨਾਂ ਨੇ ਚੱਕ ਕੇ ਸਾਡਾ ਬਜ਼ੁਰਗ ਇੱਕ ਮੈਡਮ ਦੇ ਉੱਪਰ ਸਿੱਟਤਾ। ਜਦੋਂ ਮੈਡਮ ਦੇ ਉੱਪਰ ਡਿੱਗਿਆ ਤਾਂ ਮੈਡਮ ਹੋਰ ਜ਼ਿਆਦਾ ਭੱਗ ਗਏ। ਤਾਂ ਮੈਡਮ ਨੇ ਜਿਹੜਾ ਆ ਲੋਕਾਂ ਦੇ ਸਾਹਮਣੇ ਗੱਲ ਆਖੀ ਆ, ਦੇਖੋ ਗੁੱਤ ਪੱਟਣਾ ਕੋਈ ਇਹ ਐਦਾਂ ਦਾ ਤਾਂ ਅਸੀਂ ਸੋਚ ਨਹੀਂ ਸਕਦੇ।
ਜੋ ਵੀ ਇਹਨਾਂ 'ਤੇ ਕਾਰਵਾਈ ਬਣੂਗੀ, ਮੈਂ ਉਹਨਾਂ 'ਤੇ ਜ਼ਰੂਰ ਐਕਸ਼ਨ ਕਰਵਾਊਂਗੀ, ਕਿਉਂਕਿ ਮੈਂ ਖੁਦ ਬਿਆਨ ਲਿਖਾਊਂਗੀ, ਮੈਂ ਖੁਦ ਮੌਕੇ 'ਤੇ ਸੀ। ਜੇ ਕਿਸੇ ਹੋਰ 'ਤੇ ਹੁੰਦਾ ਤਾਂ ਵੀ ਆਪਾਂ ਕਹਿ ਲੈਂਦੇ ਵੀ ਸ਼ਾਇਦ ਉਹ ਝੂਠ ਬੋਲ ਰਿਹਾ ਹੈ, ਪਰ ਮੈਂ ਖੁਦ ਮੌਕੇ 'ਤੇ ਗਈ ਸੀ, ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ। ਇਹਨਾਂ ਨੇ ਸਾਫ਼ ਮਨ੍ਹਾ ਕੀਤਾ, ਅਸੀਂ ਨਹੀਂ ਗੱਲ ਕਰਨੀ, ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ। ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਗਏ, ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ, ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿਹਨੇ ਖਿੱਚਿਆ ਔਰ ਉਲਟਾ ਸਾਡੇ 'ਤੇ ਹੀ ਨਾਅਰੇ ਲਗਾ ਰਹੇ ਵੀ ਪੁਲਿਸ ਮੁਰਦਾਬਾਦ।
ਬਿਲਕੁਲ ਨਹੀਂ ਜੀ, ਇਹ ਝੂਠ ਆ ਜੀ ਬਿਲਕੁਲ। ਤੁਸੀਂ ਸਾਡੇ ਭਰਾ ਦੇ ਵਾਲ ਦੇਖ ਲਿਓ ਔਨ ਰਿਕਾਰਡ, ਕਿਉਂਕਿ ਵੀਡੀਓ ਦੇ ਵਿੱਚ ਜੇ ਮੈਡਮ ਦੇ ਵਾਲਾਂ ਨੂੰ ਹੱਥ ਲੱਗਿਆ ਹੋਵੇ, ਘੱਟੋ ਘੱਟ ਉਹਦੇ ਵਾਲ ਖਿਲਰ ਸਕਦੇ ਸੀਗੇ। ਬਈ ਇੱਕ ਵੀ ਤੁਸੀਂ ਸਾਨੂੰ ਪ੍ਰੂਫ ਦੇ ਦਿਓ, ਅਸੀਂ ਜੋ ਤੁਸੀਂ ਸਜ਼ਾ ਦਿਓਗੇ ਉਹ ਸਜ਼ਾ ਅਸੀਂ ਭੁਗਤਣ ਨੂੰ ਤਿਆਰ ਹਾਂ ਜੀ। ਮੈਡਮ ਦਾ ਸਿਰ ਕਿਸੇ ਨੇ, ਸਿਰ ਤਾਂ ਦੂਰ ਦੀ ਗੱਲ ਆ, ਕਿਸੇ ਨੇ ਉਹਨਾਂ ਦਾ ਮੋਢਾ ਟੱਚ ਨਹੀਂ ਕੀਤਾ ਜੀ। ਇਹ ਜੇ ਕੋਈ ਵੀਡੀਓ ਹੈ ਮੈਡਮ ਦੇ ਕੋਲੇ ਤਾਂ ਅਸੀਂ ਸਜ਼ਾ ਭੁਗਤਣ ਨੂੰ ਬਿਲਕੁਲ ਤਿਆਰ ਹਾਂ ਜੀ।
ਆਫਿਸ ਦੇ ਬਾਹਰ ਲਗਾਇਆ ਹੋਇਆ ਆ। ਜਦੋਂ ਮੈਂ ਸਵੇਰੇ ਆਈ ਹਾਂ, ਮੈਂ ਉਦੋਂ ਵੀ ਇਹਨਾਂ ਨੂੰ ਕਿਹਾ ਕਿਸਾਨ ਭਰਾਵਾਂ ਨੂੰ ਵੀ ਇੱਧਰ ਦੀ ਇੱਕੋ ਹੀ ਰਸਤਾ ਹੈ ਆਉਣ ਜਾਣ ਦਾ, ਤੁਸੀਂ ਇਹ ਰਸਤਾ ਨਾ ਬਲੋਕ ਕਰੋ, ਓਨਾ ਕੁ ਰਸਤਾ ਛੱਡ ਦਿਓ, ਬਾਕੀ ਤੁਸੀਂ ਆਪਣਾ ਧਰਨਾ ਪੀਸਫੁੱਲੀ ਲਗਾ ਸਕਦੇ ਹੋ। ਕੋਈ ਰੋਕ ਟੋਕ ਨਹੀਂ ਸੀ ਇਹਨਾਂ ਨੂੰ। ਪਰ ਇਹਨਾਂ ਨੇ ਮੈਨੂੰ ਕਿਹਾ, ਮੈਡਮ ਤੁਸੀਂ ਆਫਿਸ ਚਲੇ ਜਾਓ, ਅਸੀਂ ਇੰਨਾ ਕੁ ਰਸਤਾ ਛੱਡ ਦਾਂਗੇ, ਤੁਹਾਡੀ ਜਿਹੜੀ ਗੱਡੀ ਆਉਣ ਜਾਣੇ ਦੀ ਪਬਲਿਕ ਦੀ ਔਰ ਤੁਹਾਡੀ ਹੋ ਜਾਊਗੀ।
ਇਹ ਚੀਜ਼ਾਂ ਔਨ ਰਿਕਾਰਡ ਕੱਢ ਸਕਦੇ ਹੋ, ਇਹ ਮੈਂ ਆਪਣੇ ਕੋਲੋਂ ਨਹੀਂ ਕਹਿੰਦਾ। ਜਦੋਂ ਮੈਡਮ ਆਉਂਦੀ ਆ, ਅਸੀਂ ਹੱਥ ਬੰਨੇ ਆ ਉਹਦੇ ਮੂਹਰੇ ਵੀ ਮੈਮ ਜੀ, ਤੁਸੀਂ ਸਾਡੇ ਬੱਚਿਆਂ ਵਰਗੇ ਹੋ, ਸਾਡੀਆਂ ਭੈਣਾਂ ਵਰਗੇ ਹੋ, ਵੀ ਆਪਾਂ ਨੇ ਐਦਾਂ ਦੇ ਚੱਕਰ 'ਚ ਨਹੀਂ ਪੈਣਾ ਹੈਗਾ। ਤਾਂ ਮੈਡਮ ਦਾ ਇੱਕ ਜਿਹੜਾ ਉਹ ਰੂਪ ਸੀਗਾ, ਉਹ ਸ਼ਾਇਦ ਕਿਉਂਕਿ ਕਾਫੀ ਵਾਰ ਉਹਨਾਂ ਨੂੰ ਮੈਂ ਮਿਲਿਆ, ਉਹ ਫਸਟ ਟਾਈਮ ਉਹਨਾਂ ਦਾ ਦੇਖਣ ਨੂੰ ਮਿਲਿਆ। ਉਹ ਅੜੀ ਕਰ ਰਹੇ ਸੀ ਕਿ ਤੁਸੀਂ ਹੁੰਦੇ ਕੌਣ ਹੋ ਮੈਨੂੰ ਰੋਕਣ ਵਾਲੇ? ਬਾਰ-ਬਾਰ ਇੱਕ ਗੱਲ ਤੇ ਕਹਿ ਰਹੇ ਸੀ, ਮੈਨੂੰ ਰੋਕ ਤੁਸੀਂ ਕਿਵੇਂ ਲਓਗੇ?
ਅੱਧੇ ਘੰਟੇ ਬਾਅਦ ਇਹਨਾਂ ਨੇ ਪੂਰਾ ਟੈਂਟ ਲਗਾ ਕੇ ਸਾਰੇ ਕਿਸਾਨਾਂ ਨੂੰ ਉੱਥੇ ਬਿਠਾਤਾ। ਫਿਰ ਮੈਂ ਜੇਲ੍ਹ ਦੇ ਵਿੱਚ ਜਾਣਾ ਸੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਗੱਡੀ ਹੁਣ ਬਾਹਰ ਨਹੀਂ ਨਿਕਲਣ ਦੇਣੀ। ਇਹਨਾਂ ਨੇ ਮੈਨੂੰ ਇੱਥੇ ਮੇਰੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਇਆ। ਫਿਰ ਇਹਨਾਂ ਨੇ ਜਦੋਂ ਗੱਡੀ ਦੇ ਅੱਗੇ ਲੰਮੇ ਪੈ ਗਏ ਤੇ ਅਸੀਂ ਇਹਨਾਂ ਨੂੰ ਉਠਾਉਣ ਵਾਸਤੇ ਕੋਸ਼ਿਸ਼ ਕੀਤੀ ਜਦੋਂ, ਤੇ ਇਹਨਾਂ ਨੇ ਮੇਰੇ ਨਾਲ ਔਰ ਮੁਲਾਜ਼ਮਾਂ ਦੇ ਨਾਲ ਧੱਕਾ ਮੁੱਕੀ ਕੀਤੀ, ਮੇਰਾ ਜੂੜਾ ਤੱਕ ਇਹਨਾਂ ਨੇ ਪੱਟਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਇਕੱਠੇ ਹੋਏ ਆ ਇੱਥੇ। ਇੱਕ ਇਹਨਾਂ ਨੇ ਲੇਡੀ ਅਫਸਰ ਨੂੰ ਵੀ ਨਹੀਂ ਬਖਸ਼ਿਆ।
ਉਹਨਾਂ ਦੇ ਬਈ ਇੱਕ ਡਰਾਈਵਰ ਨੇ, ਉਹਨਾਂ ਨੇ ਚੱਕ ਕੇ ਸਾਡਾ ਬਜ਼ੁਰਗ ਇੱਕ ਮੈਡਮ ਦੇ ਉੱਪਰ ਸਿੱਟਤਾ। ਜਦੋਂ ਮੈਡਮ ਦੇ ਉੱਪਰ ਡਿੱਗਿਆ ਤਾਂ ਮੈਡਮ ਹੋਰ ਜ਼ਿਆਦਾ ਭੱਗ ਗਈ। ਤਾਂ ਮੈਡਮ ਨੇ ਜਿਹੜਾ ਆ ਲੋਕਾਂ ਦੇ ਸਾਹਮਣੇ ਗੱਲ ਆਖੀ ਆ, ਦੇਖੋ ਗੁੱਤ ਪੱਟਣਾ ਕੋਈ ਇਹ ਐਦਾਂ ਦਾ ਤਾਂ ਅਸੀਂ ਸੋਚ ਨਹੀਂ ਸਕਦੇ।
ਜੋ ਵੀ ਇਹਨਾਂ ਤੇ ਕਾਰਵਾਈ ਬਣੂਗੀ, ਮੈਂ ਉਹਨਾਂ ਤੇ ਜ਼ਰੂਰ ਐਕਸ਼ਨ ਕਰਵਾਉਂਗੀ, ਕਿਉਂਕਿ ਮੈਂ ਖੁਦ ਬਿਆਨ ਲਿਖਾਉਂਗੀ, ਮੈਂ ਖੁਦ ਮੌਕੇ ਤੇ ਸੀ। ਜੇ ਕਿਸੇ ਹੋਰ 'ਤੇ ਹੁੰਦਾ ਤਾਂ ਵੀ ਆਪਾਂ ਕਹਿ ਲੈਂਦੇ ਵੀ ਸ਼ਾਇਦ ਉਹ ਝੂਠ ਬੋਲ ਰਿਹਾ ਹੈ, ਪਰ ਮੈਂ ਖੁਦ ਮੌਕੇ ਤੇ ਗਈ ਸੀ, ਖੁਦ ਇਹਨਾਂ ਨਾਲ ਗੱਲ ਕਰਨ ਗਈ ਸੀ। ਇਹਨਾਂ ਨੇ ਸਾਫ਼ ਮਨਾ ਕੀਤਾ, ਅਸੀਂ ਨਹੀਂ ਗੱਲ ਕਰਨੀ, ਤੁਹਾਨੂੰ ਤੁਹਾਡੀ ਗੱਡੀ ਜਿਹੜੀ ਅਸੀਂ ਬਾਹਰ ਨਹੀਂ ਜਾਣ ਦੇਣੀ। ਫਿਰ ਜਦੋਂ ਇਹ ਗੱਡੀ ਦੇ ਅੱਗੇ ਲੰਮੇ ਪੈ ਗਏ, ਅਸੀਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਮੇਰੀ ਯੂਨੀਫਾਰਮ ਪਿੱਛੋਂ ਖਿੱਚੀ, ਜੂੜਾ ਤੱਕ ਮੇਰਾ ਪਿੱਛੋਂ ਪਤਾ ਨਹੀਂ ਕਿਹਨੇ ਖਿੱਚਿਆ ਔਰ ਉਲਟਾ ਸਾਡੇ ਤੇ ਹੀ ਨਾਅਰੇ ਲਗਾ ਰਹੇ ਵੀ ਪੁਲਿਸ ਮੁਰਦਾਬਾਦ।
ਬਿਲਕੁਲ ਨਹੀਂ ਜੀ, ਇਹ ਝੂਠ ਆ ਜੀ ਬਿਲਕੁਲ। ਤੁਸੀਂ ਸਾਡੇ ਭਰਾ ਦੇ ਵਾਲ ਦੇਖ ਲਿਓ ਔਨ ਰਿਕਾਰਡ, ਕਿਉਂਕਿ ਵੀਡੀਓ ਦੇ ਵਿੱਚ ਜੇ ਮੈਡਮ ਦੇ ਵਾਲਾਂ ਨੂੰ ਹੱਥ ਲੱਗਿਆ ਹੋਵੇ, ਘੱਟੋ ਘੱਟ ਉਹਦੇ ਵਾਲ ਖਿਲਰ ਸਕਦੇ ਸੀਗੇ। ਬਈ ਇੱਕ ਵੀ ਤੁਸੀਂ ਸਾਨੂੰ ਪ੍ਰੂਫ ਦੇ ਦਿਓ, ਅਸੀਂ ਜੋ ਤੁਸੀਂ ਸਜ਼ਾ ਦਿਓਗੇ ਉਹ ਸਜ਼ਾ ਅਸੀਂ ਭੁਗਤਣ ਨੂੰ ਤਿਆਰ ਹਾਂ ਜੀ। ਮੈਡਮ ਦਾ ਸਿਰ ਕਿਸੇ ਨੇ, ਸਿਰ ਤਾਂ ਦੂਰ ਦੀ ਗੱਲ ਆ, ਕਿਸੇ ਨੇ ਉਹਨਾਂ ਦਾ ਮੋਢਾ ਟੱਚ ਨਹੀਂ ਕੀਤਾ ਜੀ। ਇਹ ਜੇ ਕੋਈ ਵੀਡੀਓ ਹੈ ਮੈਡਮ ਦੇ ਕੋਲੇ ਤਾਂ ਅਸੀਂ ਸਜ਼ਾ ਭੁਗਤਣ ਨੂੰ ਬਿਲਕੁਲ ਤਿਆਰ ਹਾਂ ਜੀ।